ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸਭ ਝੋਟੀਆਂ ਵਧੀਆ ਮੀਣੀਆਂ ਮੱਝਾਂ ਵੱਡੀਆਂ ਰਿਕਾਰਡ ਵਾਲੀਆਂ ਬਾਈ ਕੋਲ ਆਈਆਂ ਆ ਤੇ ਬਹੁਤ ਵਧੀਆ ਨੀਲੀ ਦੀ ਤੇ ਤਾਜ਼ੀਆਂ ਸੂਈਆਂ ਕਈ ਮਈਆਂ ਮੈਵਾਂ ਤੇ ਮੀਣੀਆਂ 'ਚ ਬਾਈ ਨੇ ਤਿੰਨ ਚਾਰ ਆਂਦੀਆਂ ਤੇ ਬਾਈ ਨੇ ਕਰਦੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਸਾਹ ਵਧੀਆ, ਠੀਕ ਠਾਕ ਵੀਰ ਜੀ।
ਹੋਰ ਠੀਕ ਆ ਵੀਰ ਜੀ? ਬਾਬਾ ਜੀ
ਕਿਰਪਾ ਜੀ ਮੇਰਾ ਜੀ।
ਠੀਕ ਠਾਕ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ,
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰਿਆਂ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਠੀਕ ਹੈ ਜੀ। ਹਾਂਜੀ,
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਤਕਰੀਬਨ ਵੈੜ, ਤੋਕੜਾਂ ਗੱਭਣਾਂ, ਮਈਆਂ, ਖੱਜਰਾਂ, ਕੋਈ 9-10 ਜਾਨਵਰ ਹੈਗੇ ਆ।
ਠੀਕ ਹੈ, ਠੀਕ ਹੈ ਜੀ,
ਤੇ ਕੱਲ ਵੀ ਜਾਨਵਰ ਚੰਗੇ ਵੀ ਤਕਰੀਬਨ ਹੁਣ ਰੋਜ਼ ਹੀ 5-7 5-7 ਰੋਜ਼ ਉਧਰ ਉਧਰ ਹੀ ਗਾਂਹ ਸ਼ਾਮ ਹੁੰਦੇ ਆ।
ਠੀਕ ਹੈ ਜੀ,
ਤੇ ਟੌਪ ਦੀਆਂ ਮਈਆਂ ਤੇ ਭਾਅ ਜਾਇਜ਼ ਜਾਇਜ਼ ਰੇਟ।
ਠੀਕ ਹੈ ਜੀ।
ਤੇ ਕਈ ਵਿੱਚ ਵੀਰ ਭਰਾ ਮਈਆਂ ਮੰਗਦੇ ਉਧਰ ਦੀ, ਕਈ ਜਿਹੜੇ ਆ ਤੇ ਉਹ 2 ਕੁ ਦਿਨ ਰੋਕੇ ਆ, ਲਿਆਉਣੇ ਝੋਟੀਆਂ ਉਧਰੋਂ ਵੱਡੀਆਂ।
ਹਾਂਜੀ ਹਾਂਜੀ, ਠੀਕ ਹੈ,
ਇੱਧਰ ਦੀਆਂ ਮਈਆਂ ਆ, ਪਰ ਇਹ ਮਈਆਂ ਦੁੱਧ ਵਾਲੀਆਂ, ਰਿਕਾਰਡ ਵਾਲੀਆਂ ਤੇ ਭਾਅ ਜਾਇਜ਼।
ਠੀਕ ਹੈ।
ਹਾਂਜੀ, ਤੇ ਕੱਲੀ ਕੱਲੀ ਮੈਂ ਦੀ ਡਿਟੇਲ ਦੱਸਾਂਗੇ, ਚੰਗੀਆਂ ਜ਼ਿਆਦਾ ਜ਼ਬਰ ਆ।
ਹਾਂਜੀ ਹਾਂਜੀ,
ਤੇ ਅੱਜ ਮਈਆਂ ਖਾਸ ਵਿੱਚ ਗੱਲ ਇਹ ਆ ਵੀ ਮੀਣੀ ਮਈ ਇੱਕ ਨਹੀਂ ਲੱਭਦੀ, ਤਿੰਨ ਮਈਆਂ ਮੀਣੀਆਂ, ਤਿੰਨ ਮਈਆਂ ਮੀਣੀਆਂ ਪੂਰੇ ਰਿਕਾਰਡ ਵਾਲੀਆਂ।
ਠੀਕ ਹੈ। ਤਿੰਨ, ਠੀਕ ਜੀ। ਇਹ ਕਦੋਂ ਖਿੱਚ ਕੇ ਆਉਂਦੀਆਂ ਜੀ ਬਾਬਾ ਜੀ?
ਇਹ ਵੇਖੋ ਮੰਗ ਹੈ ਨਾ, ਕਿੱਦਾਂ ਭੈਣ ਭਰਾ ਮੰਗ ਕਰਦੇ ਨਾ, ਪਰ ਉਹ ਚੀਜ਼ਾਂ ਨਹੀਂ ਵੇਖਣ
ਹਾਂਜੀ,
ਇਹ ਵੀਰ ਜੀ ਇੱਕ
ਪੈਂਦੀ ਆ।
ਠੀਕ
ਗੱਲ ਆ, ਮੀਣੀ ਮਈ ਇੱਕ ਲੱਭੀ ਹੈ ਨਾ, ਕਰਮਾਂ ਨਾਲ ਕਿਤੇ ਮਿਲਦੀ ਆ।
ਠੀਕ। ਬਾਬਾ ਜੀ ਪੂਰੀਆਂ ਮੰਗਾਂ ਪੂਰੀਆਂ ਕਰਦੇ ਆ ਜੀ।
ਮੈਂ ਨਾ ਵੀ ਮਹਾਰਾਜ ਦੀ ਕਿਰਪਾ,
ਅੱਗੇ ਮਾਣਾ ਨੀਲੀਆਂ ਦਾ ਵੱਜਦਾ, ਮੀਣੀਆਂ ਦਾ ਵੱਜਣ ਦਾ ਬਣਾਈਆਂ।
ਇਹੋ ਜਿਹੇ
ਠੀਕ ਹੈ,
ਆਹ
ਬੰਦੇ ਨਾਲ ਜਿਹੜੇ ਜੁੜੇ ਆ, ਇਹ ਕਰਮਾਂ ਨਾਲ ਤੇ ਚੰਗਾ ਡੰਗਰ ਕਰਮਾਂ ਨਾਲ।
ਹਾਂਜੀ, ਠੀਕ ਜੀ, ਠੀਕ ਜੀ।
ਜਿਹੜੀ ਗੱਲ ਆ ਤੇ ਜਾਨਵਰ ਟੌਪ ਦੇ ਸਾਰੇ।
ਚਲੋ ਜੀ, ਖੋਲੋ ਜੀ।
ਆ ਲਓ ਜੀ ਬਾਬਾ। ਪੂਰੀ ਮਹੀਂ ਵੀਰ ਵੱਡੀ ਆ, ਮੀਣੀ ਮੀਣੀ ਮੈਂ ਤੇ ਪਰ ਪੂਰੀ ਜ਼ਬਰ ਕੁਆਲਿਟੀ ਵਾਲੀ, 10 ਕਿਲੋ ਦੁੱਧ ਵਧੀਆ ਆ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਭਾਜੀ।
ਮਹੀਂ ਸਾਂਭੀ ਬੰਦੇ ਨੇ ਘੱਟ ਆ, ਪਰ ਇੱਕ ਰੰਗ ਕਾਲੀ ਆ ਤੇ ਮਾਲ ਦੇ ਵਿੱਚੋਂ ਕੱਢ ਕੇ ਆਂਦੀ ਜਿਹੜੀ ਗੱਲ ਆ।
ਪੂਰੀ ਕਾਲੀ ਜੈਡ ਬਲੈਕ। ਠੀਕ ਹੈ,
ਤੇ ਮਹੀਂ ਦੀ ਖਾਸ ਗੱਲ ਜਿਹੜੀ ਮੇਨ ਆ ਨਾ, ਬਹੁਤ ਚੰਗੀ ਆ। ਬਹਿ ਜਾਓ ਭਾਜੀ। ਹਾਂ ਲੈ ਆਹ ਚੀਜ਼ ਜਿਹੜੀ ਮਹੀਂ ਨੂੰ ਲੱਗੀ ਆ ਨਾ, ਆਵੇ ਘੰਟਾ ਇੱਕ ਮਹੀਂ ਥੱਲੇ ਬੈਠਾ ਰਿਹਾ, ਕੁਆਲਿਟੀ ਆ ਵੀ ਚੀਜ਼ ਆ।
ਠੀਕ। ਵੇਖੋ ਜੀ, ਸੀਲੀਆਂ ਵੇਖੋ ਮੈਂ ਦੀਆਂ, ਬਹੁਤ ਠੰਡੀ ਸੀਲ ਆ। ਇਦਾਂ ਹੀ ਬਹਿ ਜਾ ਭਾਈ।
ਮਹੀਂ ਜੇ ਕੋਈ ਚੋ ਕੇ ਥੱਲੇ ਬਹਿ ਤਾਂ ਵੀ ਨਹੀਂ ਹਿਲਦੀ।
ਹਾਂ ਹਾਂ,
ਇਹ ਗਾਈ ਆ ਕੇ
ਇਸ ਤਰ੍ਹਾਂ ਦੀ ਮਹੀਂ ਦਿਹਾੜੀ ਦੀ ਭਾਵੇਂ 10 ਵਾਰਾਂ ਚੋਲਾ, ਮਗਰ ਇਹਦੇ ਕੱਟਾ ਆ ਤੇ 15 ਤੋਂ 20 ਦਿਨ ਦੇ ਵਿੱਚ ਸੂਈ ਆ, 10 ਕਿਲੋ ਦੁੱਧ ਵਧੀਆ, ਥਣ ਲੱਗਾ ਵੱਲਾਂ ਵਾਲੀ ਤੋਰੀ
ਠੀਕ ਹੈ ਜੀ। ਹਾਂਜੀ, ਠੀਕ ਹੈ, ਠੀਕ ਹੈ। ਤੋਰੋ ਜੀ, ਲਿਆਓ ਜੀ। ਠੀਕ ਹੈ ਜੀ, ਵੱਲਾਂ ਨੇ ਤੋਰੀ ਲਾਤੀ ਹੈ।
ਵਧੀਆ।
ਇਹ ਪਹਿਲੇ ਸੂਏ ਵਿੱਚ ਉਧਰੋਂ ਵੀਰ ਲੈ ਆਇਆ ਸੀ, ਚਲੋ ਆਕਾਂ ਦੇ ਇਧਰੋਂ ਨਹੀਂ, ਅਸੀਂ ਇਧਰ ਹੀ ਕਹਿ ਕੇ ਕਵਾਂਗੇ।
ਅੱਛਾ, ਪਹਿਲੇ ਸੂਈ ਉਧਰ ਦੀ ਹੈ।
ਉਧਰ ਦੀ ਮੈਂ ਆਈ ਆ, ਤੀਜਾ ਸੂਆ ਐਰਕਾ ਸੂਈ।
ਆਹ ਵੇਖੋ, ਠੀਕ ਹੈ।
ਬਹਿ ਜਾਓ ਭਾਜੀ।
ਪੂਰੀ ਮਹੀਂ ਕੁਆਲਿਟੀ ਵਾਲੀ ਆ ਤੇ ਵੱਡੀ ਮਹੀਂ ਆ।
ਹਾਂਜੀ, ਓਕੇ ਜੀ,
ਜਾਨਵਰ ਆਪਣੇ ਕੋਲ ਅੱਜ ਵਾਹਵਾ ਹੀ ਆ ਵੀਰ, ਆ ਮਿੰਟਾਂ ਮਿੰਟ ਵਿਖਾਉਂਦੇ ਆ।
ਓਕੇ ਜੀ।
ਮਹੀਂ ਦਾ ਵੀਰ ਮੁੱਲ ਕਰੀਏ ਜੋ ਮਰਜੀ ਜਾਇਜ਼, 80,000, 80,000।
ਹਾਂਜੀ, 80,000 ਦੀ, 75
ਚਲੋ 75 ਦੇ ਦਾਂਗੇ।
ਦੇ ਦਾਂਗੇ 75 ਦੀ।
ਦੀ।
ਹਾਂ
ਵੇਖੋ ਜੀ, 75,000 ਦੀ ਮੈਂ ਤੇ ਪਿੱਠ ਪੁੜੇ ਦੀ ਪੂਰੀ ਵਧੀਆ ਹੈ।
ਆ ਮੈਂ ਨਾ ਵੀਰ ਮਈਆਂ ਅੱਜ ਐਉਂ ਆ ਜਿਹਦਾ ਲੋਹੜੀ ਤੇ ਪਹਿਲਾ ਗੁੱਡਾ ਜਾਂਦਾ ਐਉਂ ਜਾਣਗੀਆਂ।
ਵੇਖੋ ਜੀ,
ਪੇਚਾ ਪਿਆ ਉੱਡ ਗਈਆਂ ਸਮਝੋ।
ਠੀਕ ਹੈ ਜੀ, ਧੁੰਨ ਵਾਲੀ ਮੈਂ ਆ ਵਧੀਆ ਤੇ ਵਧੀਆ ਭਾਈ ਨੇ ਰੇਟ ਕੀਤਾ।
ਬੇਟਾ ਬੇਟਾ
ਓਕੇ ਜੀ।
ਜਾਇਜ਼ ਵੀਰ ਪਹਾੜਾਂ ਦੇ ਦੇਣਾ ਵੀ ਮਾਲ ਫੜਾ ਦੇਣਾ।
ਹਾਂਜੀ ਜੀ,
ਆਵੇ ਕੋਠੇ ਦਾ ਕੋਠਾ, ਝੋਟੀ ਬੜੀ ਵੱਡੀ ਝੋਟੀ, ਮੈਂ ਨਾ ਵੀ ਜਿੱਦਾਂ ਹੈਪੀ ਜਵਾਨ ਉਸ ਤਰ੍ਹਾਂ ਦੀ ਝੋਟੀ ਕੱਢ ਕੇ ਦਿੱਤੀ ਉਹਨੇ ਤੇ ਚੰਗੀ ਜ਼ਬਰ ਆ।
ਵੇਖੋ ਜੀ ਝੋਟੀ ਕਿਹੜੀ ਤਣਾ ਕੱਦ ਦੇਖੋ ਝੋਟੀ ਦਾ। ਸਹੀ ਗੱਲ ਜੀ, ਹੈਪੀ ਕੋਈ ਆਈ ਹੈ।
ਹਾਂਜੀ, 12 ਕਿਲੋ ਝੋਟੀ ਕੋ ਵਧੀਆ ਦੁੱਧ ਆ ਚਵਾਵਾਂ, 11 ਕਿਲੋਆਂ ਦੀ ਗਰੰਟੀ ਹੋਊਗੀ ਤੇ ਮਿਲਦੀ ਵੀ ਤਾਂ ਧਾਰ ਦੇ ਚੋਲੇ 15 ਦਿਨਾਂ ਦੀ ਸੂਈ, ਮਗਰ ਕਟਾ ਜੀ।
ਠੀਕ ਜੀ, ਠੀਕ ਜੀ। ਲੋ ਜੀ, ਮੋੜੋ ਮੋੜ ਦਵਾਈ ਜੀ,
ਲੈ ਲੈ ਵੀਰ ਲੈ
ਲਿਆਓ ਲਿਆਓ ਜੀ।
ਇਹ ਡੇਰਾ ਬਾਬਾ ਨਾਨਕ ਬਾਰਡਰ ਦੇ ਕੰਢੇ ਤੋਂ ਲਈ ਹੈ ਝੋਟੀ।
ਠੀਕ ਜੀ, ਜਿਹੜੇ ਬਾਬੇ ਨਾਨਕ ਭਾਈ ਕੱਢੇ।
ਕੱਲ ਦਿੱਤੀਆਂ ਤਿੰਨ ਚਾਰ ਲੈ ਕੇ ਤਾਂ ਹੁਣ ਫੇਰ ਸੁਣਾ ਦੇ ਆ ਗਿਆ ਵੀ ਹੋਰ ਆ ਗਈਆਂ ਜੀ।
ਠੀਕ ਆ ਵੀਰ, ਉਸੇ ਵੇਲੇ ਆ ਜਾਂਦਾ ਸੀ। ਠੀਕ ਜੀ, ਛੋਲੀ ਬੜੀ ਹੈ।
ਪਰ ਵੀਰ ਵੇਖ ਜਾਨਵਰ, ਮਹੀਂ ਏਡੀ ਮਹੀਂ ਆ ਤੇ ਰੇਟ ਬਿਲਕੁਲ ਜਾਇਜ਼ ਹੋਣਾ।
ਹਾਂ ਹਾਂ,
ਝੋਟੀ ਸਾਰਾ ਹੀ ਸੂਆ ਕੋਈ ਚੋਲੇ ਨਾ 60,000 ਦੀ ਖੜੀ ਖਲੋਤੀ ਆ, ਜਿੱਡਾ ਝੋਟੀ ਦਾ ਕੱਦ ਆ ਕਿੱਡਾ ਕੱਦ ਤੇ ਇੱਕ ਸਿੰਗਲ ਹੱਡੀ ਤੇ ਠੰਡੀ ਬੜੀ ਆ ਝੋਟੀ, ਇਦਾਂ ਥੱਲੇ ਬੈਠਾ ਰਹਿ ਹਿੱਲਣ ਵਾਲੀਆਂ ਕਿਉਂ ਨਹੀਂ ਆ,
ਹਾਂਜੀ, ਕੱਦ ਦੇਖੋ ਝੋਟੀ ਦਾ, ਦੇਖੋ ਜੀ ਕੱਦ। ਠੀਕ ਹੈ,
ਨਸਲ ਬੜੀ ਆ।
ਸਾਫ ਸੁਥਰੀ ਆ।
ਦੱਸੋ ਜੀ।
ਝੋਟੀ 85 ਦੀ ਦੇ ਦਾਂਗੇ,
ਚਲੋ ਸਹੀ ਦੇ ਦਾਂਗੇ।
80 ਦੀ।
ਦੋ ਛੱਡ ਦਾਂਗੇ ਹੋਰ 80 ਚੋਂ, 78,000 ਦੀ ਝੋਟੀ ਜਾਣ।
ਲਓ ਜੀ, 78,000 ਦੀ ਝੋਟੀ, ਪਰ ਕੱਦ ਵੇਖੋ,
78 ਦੀ
ਐਡੀ ਵੱਡੀ ਝੋਟੀ, ਬਹੁਤ ਜਾਇਜ਼ ਰੇਟ।
ਇਹ ਤੋਕੜੀ 78 ਦੀ ਆ।
ਤੋਕੜੀ 78 ਦੀ ਤੇ 15 ਦਿਨਾਂ ਦੀ ਝੋਟੀ ਸੂਈ, 10 ਕਿਲੋ ਜਿਹੜਾ ਐ ਚਵਾਵਾਂ ਹੈ 12, 10 ਕਿਲੋ ਠੰਡਾ ਚਵਾਵਾਂ, ਪੂਰੀ ਝੋਟੀ ਵਧੀਆ ਸਵਾਦ ਬੱਚੇ ਪੂਰੇ ਕਾਇਮ।
ਤੇ ਬੱਚੇ ਐਂਡ ਤੇ ਵਿਖਾ ਦਨੇ ਸਾਰੇ। ਠੀਕ ਹੈ, ਵੇਖੋ 78,000 ਦੀ।
ਮਹੀਂ ਦੇ ਮਗਰ ਜੇ ਗੱਡੀ ਤੇ ਭਾਵੇਂ 2 ਕਿਲੋਮੀਟਰ ਬੱਚਾ ਤੁਰ ਕੇ ਜਾਊ ਤੇ ਮਹੀਂ ਮੇਰੀ ਰੱਖੇ, ਬੱਚਾ ਡਿੱਗਦਾ ਨਹੀਂ ਲੈਣਾ ਜਿਹੜਾ ਦੇ ਭੇ ਜਾਂਦਾ।
ਠੀਕ ਜੀ, ਬੱਚਾ ਪੂਰਾ ਐ ਐਥਲੀਟ ਆ ਤੇ।
ਆਹ ਮਹੀਂ ਵੀ ਤਾਜੀ ਸੂਈ ਆ, ਤਾਜੀ ਮੈਂ ਸੂਈ ਆ।
ਠੀਕ ਜੀ,
ਇਹ ਮਹੀਂ ਮੇਰੇ ਬੰਦੇ ਇਧਰ ਏਰੀਆ ਦੇ ਬੰਦੇ ਨੇ ਲਿਆਂਦੀ ਆ, ਪਰ ਮੈਂ ਗੰਗਾ ਨਗਰ ਦੀ ਤੇ ਮੈਂ ਰੋਲ ਛੱਡੀ ਆ ਐਰਕਾਂ ਜਿਹੜੀ ਗੱਲ ਆ, ਪਰ ਤਾਜੀ ਮਹੀਂ ਸੂਈ ਆ, ਸਾਰੀਆਂ ਮਹੀਆਂ ਨਾਲੋਂ ਵੱਧ ਨਸਲ ਆ ਮਹੀਂ ਦੇ।
ਹਾਂਜੀ, ਠੀਕ ਜੀ, ਹਾਂਜੀ,
ਤਾਜੀ ਮਹੀਂ ਸੂਈ ਆ ਤੇ ਅੱਜ ਹੀ ਸਵੇਰੇ ਆਈ ਆ ਮਹੀਂ, ਸਾਰੀ ਖਾਲੀ ਹੋਈ ਵੀ ਇਸ ਟਾਈਮ ਤੇ।
ਠੀਕ ਜੀ,
ਤੇ ਮਹੀਂ ਸਟਾਰਟਿੰਗ ਹੀ 10 ਕਿਲੋ ਮੈਂ ਇਹਦੇ ਕੋਲ ਬੋਲਾ ਆ ਤੇ ਢਾਂਚਾ ਢੂੰਚਾ ਵੇਖ ਤੇ ਨਾੜੂ ਤੇ ਬੱਚਾ ਗਿੱਲਾ ਨਾੜੂ, ਕੱਲ ਦੀ ਮੈਂ ਸੂਈ ਆ ਜੇ ਸਾਰੀ ਤੇ ਅੱਜ ਸਵੇਰੇ ਆਪਣੇ ਕੋਲ ਆਈ ਆ।
ਹਾਂ ਹਾਂ, ਠੀਕ, ਹਾਂਜੀ,
ਤੇ ਚੰਗੀ ਮਹੀਂ ਪੂਰੀ ਜ਼ਬਰ ਆ ਤੇ ਦੁੱਧ ਵਾਲੀ ਮਹੀਂ।
ਓਕੇ ਜੀ।
ਵੇਖੋ ਜੀ ਸ਼ਕਲ ਸ਼ੁਕਲ ਮੈਂ ਦੀ ਪੂਰੀ ਵਧੀਆ।
ਠੰਡੀ ਬੜੀ, ਜਿੱਥੇ ਖਲਾਤ ਉੱਥੇ ਖਲੋ ਜਾਂਦੀ।
ਠੀਕ ਹੈ, ਤੋਰੋ ਜੀ।
ਕੁਆਲਿਟੀ ਵਾਲੀ ਮਹੀਂ ਵੀਰ, ਠੰਡੀ ਧੀਰੀ ਤੇ ਸਾਫ ਆ ਕੇ ਜਿੰਨੀ ਹੈਗੀ।
ਨਹੀਂ, ਇੱਕ ਬੋਰੀ ਖਾਲ ਦੀ ਮੰਗਦੀ ਆ, ਆਂਦੀ ਵੀ ਮੈਂ ਦੱਸੂਗੀ ਜਲਵਾ ਆਪਣਾ।
ਇੱਕ ਬੋਰੀ ਖਾਲਦੀ ਮਹੀਂ ਚਾਰ ਤੇ ਮਹੀਂ ਜਿਹੜੇ ਭਾਣਾ ਦੇਣੀ, ਪਰ ਮਹੀਂ ਕੋਈ ਲਿਖਾ ਕੇ ਲੈ ਜੇ 14 ਕਿਲੋ ਮਹੀਂ ਦੁੱਧ ਦੇਣਾ, ਇਸ ਤਰ੍ਹਾਂ ਦੀ ਮਹੀਂ ਨਸਲ ਵਾਲੀ ਮਹੀਂ ਜੇ।
ਹਾਂ, ਤੇ ਚੱਡਾ ਵੇਖੋ ਮੈਂ ਦਾ, ਇਹ ਥਣ ਬਹੁਤ ਸੋਹਣਾ ਮੈਂ ਲੱਗਾ ਆ ਤੇ ਵਧੀਆ ਰਵੇ ਦੀ ਮੈਂ ਆ ਪੂਰੀ।
ਬਾਡੀ ਬੂਡੀ ਬੜੀ ਕਾਇਮ ਆ ਵੀਰ, ਮਹੀਂ ਨਸਲੀ ਮਹੀਂ ਦੁੱਧ ਵਾਲੀ ਤੇ ਭਾਅ ਜਾਇਜ਼ ਮਹੀਂ ਦੇ ਦਾਂਗੇ ਵੀ ਤਾਜੀ ਸੂਈ ਆ, ਨਿੱਕਾ ਸਿੰਘ ਤੇ ਵਧੀਆ ਮਹੀਂ।
ਠੀਕ ਹੈ, ਓਕੇ, ਠੀਕ। ਹਾਂਜੀ,
ਮੁੱਲ ਵੀਰ ਮਹੀਂ ਦਾ ਜੋ ਮਰਜ਼ੀ ਕਰੀਏ, 85,000 ਦੀ ਮਹੀਂ ਹਾਂ ਨਾ
ਤੇ ਉੱਥੇ ਹੀ ਦੇ ਦਾਂਗੇ।
80 ਦੀ।
80,000 ਦੀ ਮਹੀਂ ਦੇ।
ਚਲੋ ਜੀ, 80,000 ਦੀ ਹਾਂ ਨਾ ਮੈਂ ਭਾਈ ਕਹਿੰਦਾ ਦਵਾਂਗੇ। ਤੇ ਥਣ ਬਹੁਤ ਵਧੀਆ ਲੱਗਾ, ਵਧੀਆ ਲੇਵੇ ਵਾਲਾ ਥਣ ਆ।
ਗਾੜੀ ਆ ਗਈ ਵੀਰ ਫੇਰ ਮੈਂ ਆ ਗਈ ਮੀਣੀ,
ਠੀਕ ਹੈ, ਹਾਂਜੀ।
ਅਸਲੀ ਮਹੀਂ ਬਾਰਡਰ ਲਾ ਕੇ ਦੀ, ਕਹਿਣ ਵਾਲੀ ਨਹੀਂ।
ਲਓ ਜੀ, ਵੇਖੋ ਜੀ,
ਚਿੱਟੀਆਂ ਅੱਖਾਂ ਦੀ ਮੀਣੀ ਮੈਂ ਆ ਗਈ, ਵੇਖ ਮੈਂ
ਕਬੂਤਰੀ ਆ ਪੂਰੀ ਹੱਡੀ। ਲੇਵਾ ਵੇਖੋ ਮੈਂ ਤਾਂ ਜੇ ਗੱਭਣ ਆ, ਕੋਈ ਇਹਦਾ ਟਾਈਮ ਟੂਮ ਵਾਲੀ ਗੱਲ ਨਹੀਂ ਏ ਤੇ ਗੱਭਣ ਜੇ।
ਆ ਵੀਰ ਮਹੀਂ ਸੂਈ ਹੁੰਦੀ, ਸੂਈ ਮਹੀਂ ਨੂੰ ਕਿਸੇ ਨੇ ਕਹਿ ਦੇਣਾ ਵੀ ਇਹਨੂੰ ਦੋ ਟਾਈਮ ਲੱਗੇ ਹੋਣਗੇ, ਕੀ ਹੋਇਆ ਹੋਊਗਾ ਤੇ ਗੱਭਣ ਮੈਂ ਤੇ ਮਹੀਂ ਅਸਲੀ ਨਸਲਾਂ ਬਣਦੀਆਂ।
ਹਾਂ, ਧਿਆਨ ਨਾਲ। ਠੀਕ,
ਮਹੀਂ ਜਿਹੜੇ ਬੰਦੇ ਕੋਲ ਲਈ ਪੈਂਦਾ 16 ਕਿਲੋ ਦੁੱਧ ਮਹੀਂ ਕੋ ਕੰਡੇ ਤੇ ਚਾੜਿਆ ਆ। ਗਾੜੀ ਕਿਸੇ ਨੇ ਆਪਣੀ ਸਮਝ ਨਾਲ ਲੈਣੀ, ਪਰਖ ਕਰਕੇ ਲੈਣੀ, ਅਸੀਂ ਨਹੀਂ ਕਹਿੰਦੇ 16 ਹੀ ਕੱਢੂਗੀ, ਇਹ ਜੇ 12 ਵੀ ਦੇ ਜੇ ਅਸੀਂ ਉਸ ਹਿਸਾਬ ਨਾਲ ਦੇਣੀ ਹੈ।
ਹਾਂਜੀ, ਠੀਕ ਹੈ, ਉਹ ਮੁੱਲ ਹੀ ਉਹ
ਜਿਹੜੀ ਗੱਲ ਆ
ਆ ਦੁੱਧ ਸੇਵਾ ਦਾ ਵੀਰ ਕਰੀ
ਹੋਣਾ।
ਦੁੱਧ ਸੇਵਾ ਦਾ, ਪਰ ਮਹੀਂ ਦੁੱਧ ਵਾਲੀ ਆ, ਦੁੱਧ ਦੇਣ
ਪਰ ਤਾਂ ਕੱਢੂਗੀ ਮੈਂ
ਠੀਕ ਹੈ, ਵੇਖੋ ਜੀ, ਵੇਖੋ ਜੀ, ਮੈਂ ਦਾ ਲੇਵਾ ਲੱਗਾ।
ਵਾਲੀ ਆ, ਕੱਢੂਗੀ ਵੀ ਮਹੀਂ ਦੁੱਧ। ਜੇ ਮੈਂ ਨੇ ਦੁੱਧ ਕੱਢਣਾ ਕੱਲੀ ਕੱਲੀ ਨਾੜ ਦੇਖਣ ਦੀ ਤੇ ਫਿਰ ਕੋਈ ਮਹੀਂ ਕੱਢ ਨਹੀਂ ਸਕਦੀ।
ਸਹੀ ਗੱਲ ਜੀ। ਵੇਖੋ ਜੀ, ਸ਼ਕਲ ਸ਼ੁਕਲ ਬਹੁਤ ਸੋਹਣੀ ਮੈਂ ਦੀ, ਮੀਣੀ ਮੱਝ ਆ ਤੇ ਚਿੱਟੀ ਚਿੱਟੀ ਆ।
ਉਹ ਤਾਂ ਉਹ ਘਰਾਂ ਪੁੱਛਿਆ ਵੀਰ ਜੇ ਚੰਗਾ ਆਂਦੇ ਆਪਣੇ ਸਾਂਝੇ ਥਾਂ ਦੇ ਦਿਓ ਬੇਸ਼ੱਕ।
ਵੇਖੋ ਜੀ, ਅੱਖਾਂ ਚਮਕਦੀ ਆ, ਚਿੱਟੀਆਂ ਅੱਖਾਂ ਦੀ।
ਚਿੱਟੀਆਂ ਅੱਖਾਂ ਦੀ ਮਹੀਂ ਮੀਨੀ ਮੀਣੀ ਤੇ ਵਧੀਆ ਮਹੀਂ ਕੁਆਲਿਟੀ ਵਾਲੀ ਮਹੀਂ,
ਠੀਕ, ਲਿਆਓ। ਦੇਖੋ ਜੀ, ਚਿੱਟੀਆਂ ਅੱਖਾਂ
ਸਿੰਘ ਲੱਗਾ ਆ, ਹਾਕੀ ਹੁੰਦੀ ਪੂਰੀ ਵਧੀਆ ਮਹੀਂ ਟੌਪ ਦੀ।
ਫਿਰ ਖਾਂਦੀ ਸਭ ਕੋਈ ਜੋ ਮਰਜ਼ੀ ਪਾ ਲਓ, ਝਾੜੂ ਮੈਂ ਹੀ ਜੋ ਐਂ ਰੋਲ ਰੋਲ ਕਰਕੇ
ਐ ਸਭ ਤੂੜੀ ਤਾੜੀ ਐ ਚੱਕੀ ਜਾਂਦੀ ਜੀ।
ਗੱਡੀ 'ਚ ਕੱਲੀ ਮਹੀਂ ਜਾਣ ਵਾਲੀ ਆ, ਦੋ ਨਹੀਂ ਇਹਦੇ ਨਾਲ ਮਹੀਆਂ ਲੱਦ ਸਕਦੇ ਬੰਦੇ, ਇਸ ਤਰ੍ਹਾਂ ਦੀ ਮਹੀਂ।
ਠੀਕ ਹੈ,
ਹਜੇ ਵੀਰ ਇੱਕ ਇੱਕ ਗੂੰਦ ਆਈ ਹਿਸਾਬ ਲੈਣਾ, ਇੰਨੀ ਮਹੀਂ ਬਣਨੀ, ਇੰਨੀ ਮਹੀਂ ਜ਼ਿਆਦਾ ਬਣਨੀ ਹੈ, ਗੂੰਦਾਂ ਆਉਂਦੀਆਂ।
ਹਾਂ, ਠੀਕ ਹੈ। ਤੇ ਲੇਵੇ ਟਾਪੇ ਲਾਏ ਫਿਰਦੀ ਆ।
ਮਹੀਂ ਆ ਗਈ ਅਸਲੀ ਚੀਜ਼ ਆ।
ਦੱਸੋ ਬਾਈ ਜੀ ਇਹਦਾ ਮੁੱਲ।
ਥਾਪੀਆਂ ਮੇਰੇ ਵਿੱਚ, ਥਾਪੀਆਂ ਵਿੱਚ ਜਾਨ ਨਾ, ਜੇ ਮਹੀਂ 'ਚ ਜਾਨ ਹੋਵੇ ਫੇਰ ਗੱਲ ਬਣਦੀ ਆ।
ਸਹੀ ਗੱਲ। ਦੱਸੋ ਜੀ ਮੁੱਲ।
ਮੁੱਲ ਬਿਲਕੁਲ ਜਾਇਜ਼, ਮਹੀਂ ਤੇ ਹੈਗੀ ਆ ਇੱਕ ਪੰਜ ਦੀ ਲੱਖ ਦੀ, ਪਰ ਹਾਂ ਨਾ 95 ਦੀ ਮਹੀਂ ਦੇਣੀ ਹੈ।
ਹਾਂਜੀ,
90।
ਆ ਜੀ ਗੱਲ 90 ਆ, 90,000 ਦੀ ਮੀਣੀ ਮੱਝ ਦੇਣੀ ਆ।
90,000 ਦੀ ਮਹੀਂ, 90। ਤੇ ਜਿਹੜਾ ਮਹੀਂ ਛੱਡ ਜੂ ਤੇ ਵੇਖੋ ਸੱਜੇ ਖੱਬੇ ਤੇ ਮੈਂ ਕਿਉਂ ਛੱਡੀ ਆ, ਇਸ ਤਰ੍ਹਾਂ ਦੀ ਮਹੀਂ ਆ।
ਠੀਕ ਜੀ, ਠੀਕ ਜੀ, ਓਕੇ ਜੀ,
ਆਹੋ
ਇਹ ਮਾਣੇ ਦਾ ਲੱਭੇ।
ਠੀਕ ਹੈ ਜੀ।
ਆਹੋ, ਇਸ ਤਰ੍ਹਾਂ ਦੀ ਮਹੀਂ ਆ।
ਵਧੀਆ ਗੱਲਬਾਤ ਹੈ ਦੇਖੋ ਜੀ ਸਰਾ।
ਪੂਰੀ ਮਹੀਂ ਟੌਪ ਦੀ ਆ ਕਮਾਲ।
ਓਕੇ ਜੀ, ਦੱਸੋ ਫਿਰ ਮੀਣੀ ਆ ਗਈ।
ਅੱਗੇ ਫੇਰ ਗਾੜੀ ਮੀਣੀ ਆ ਗਈ। ਮੀਣੀ ਮੈਂ ਨਾ ਧੱਕੀਆਂ ਲਵਾਉਣ ਵਾਲੀਆਂ ਮਈਆਂ।
ਹਾਂ ਵੀ ਪੂਰੇ ਮਹੀਨੇ ਕਦੀ ਜਾਣਾ ਯਾਰ।
ਇਹ
ਮੀਣੀਆਂ ਕੱਢਾਂਗੇ।
ਦੋ ਸਵੇਰੇ ਫੇਰ ਲੈ ਕੇ ਦੇਣੀਆਂ ਮੀਣੀਆਂ, ਦੋ ਆਉਣੀਆਂ ਹੋਰ।
ਹਾਂ।
ਇੱਕ ਵੀਰ ਵੀਰਾਂ ਦਾ ਵੀ ਬੋਚੋਂ ਪੈਸੇ ਕੱਢ ਕੇ ਲਾਈ ਤੇ ਕਿਸੇ ਦੇ ਕਢਾਉਣੇ ਬੜੇ ਔਖੇ। ਜੇ ਮਹੀਂ 'ਚ ਜਾਨ ਹੋਵੇ ਨਾ ਤੇ ਬਥੂਈ ਦੇ ਬੋਚੋਂ ਪੈਸੇ ਕਢਾ ਲਈਦੇ ਆ।
ਹਾਂਜੀ, ਠੀਕ ਹੈ,
ਜੇ ਮਹੀਂ ਨਾ ਕੋਈ ਕਰੂ ਫੇਰ ਕਿੱਥੋਂ ਨਿਕਲਣੇ, ਪਰ ਮਹੀਂ ਆ।
ਸਹੀ ਗੱਲ ਜੀ। ਮੀਣੀ ਆ ਮੀਣੀ।
ਆਵੇ ਮੀਣੀ ਮੈਂ ਚੰਗੀ ਕੁਆਲਿਟੀ ਵਾਲੀ।
ਠੀਕ ਹੈ, ਪੂਰੀ ਕਾਲੀ ਜੀ।
ਇਹ ਆਪਣੇ ਜੋਗਿੰਦਰ ਵੀਰ ਹੋਣੀ ਕਾਲੇ ਹੋਣੀ, ਮਿੰਟਾਂ ਮਿੰਟ ਮਾਲ ਘੱਲਦੇ ਇਦਾਂ ਫੋਨਾਂ ਤੇ।
ਠੀਕ ਠੀਕ ਹੈ,
ਪੂਰੀ ਮਹੀਂ ਚੰਗੀ ਆ ਵੀਰ, ਕੁਆਲਿਟੀ ਵਾਲੀ।
ਵੇਖੋ ਜੀ।
ਹੁਣ ਕਹਿੰਦੇ ਵੀ ਹਰ ਮਹੀਂ ਦੀ ਸਿਫਤ ਬਣਦੀ ਆ, ਪਰ ਮਹੀਆਂ ਸਿਫਤਾਂ ਵਾਲੀਆਂ।
ਓਕੇ ਜੀ, ਵੇਖੋ ਲੇਵਾ
ਗਾੜੀ ਭੋਲ ਵੀ ਸਫਾਈ ਕਹਿਣ ਵਾਲੀ ਗੱਲ ਹੀ ਕੋਈ ਨਹੀਂ ਗੀ। ਡੰਗਰ ਸੇਵਾ ਦੀ ਮਨੋਂ ਤਨ ਹੋ ਕੇ ਕਰਦਾ ਜਰਾ।
ਪੂਰੀ ਦੇ।
ਕਿਸੇ ਕੋ ਇੱਕ ਵੀਰ ਸਵੇਰ ਦਾ ਮੈਂ ਗਿਆ, ਮਈਆਂ ਤਿਆਰ ਹੋਈਆਂ ਤੇ ਹੁਣੇ ਜੇ ਆਇਆ।
ਠੀਕ ਜੀ,
ਕਿਸੇ ਕੋ ਇੱਕ ਮਹੀਂ ਤਾਂ ਤੂੜੀ ਦਾ ਕੱਖ ਨਹੀਂ ਲਾਦਾ, ਇਹਨੇ ਇੱਕ ਦਿਨ ਨਹੀਂ ਲੱਗਣ ਦਿੱਤਾ। 9 ਡੰਗਰ ਇਹਦਾ ਤੇ 11 12 ਆਪਣੀਆਂ।
ਵੇਖ ਲਓ ਜੀ, ਕਲਾ ਵੀਰ ਧੱਕੀਆਂ ਲਵਾਈ ਜਾਂਦੇ ਆ। ਬੰਦਾ ਉਹ ਹੁੰਦਾ ਜਿਹੜਾ ਸੱਚੇ ਮਨੋਂ ਚੱਲੇ ਤੇ।
ਪੂਰੀ ਮਹੀਂ ਵੀਰ ਜੌਰ ਮਹੀਂ ਆ, ਇੱਕੋ ਜਿਹੀਆਂ ਬਰਾਬਰ ਇਹ ਦੋਵੇਂ ਕੋਈ ਮੀਣੀਆਂ ਮਈਆਂ ਰੱਖ ਲੇ ਤੇ ਨਜ਼ਾਰੇ ਲਵੇ।
ਹਾਂ ਹਾਂ, ਠੀਕ ਹੈ।
ਇਸ ਤਰ੍ਹਾਂ ਦੀਆਂ ਮਈਆਂ ਕੁਆਲਿਟੀ ਵਾਲੀਆਂ ਮਈਆਂ ਹੀ ਤੇ ਚੰਗੀਆਂ ਸਵਾਦੀ। ਤੇ ਜਿਹੜਾ ਵੀ ਵੀਰ ਭਰਾ ਲੈ ਗਿਆ, ਮੁੱਲ ਵੀਰ ਇਹਦਾ ਬਿਲਕੁਲ ਜਾਇਜ਼ ਹੈ, ਜਿੰਨੇ ਦੀ ਮਹੀਂ ਦੇ ਦੇਣੀ ਆ।
ਦੱਸੋ ਬਾਈ ਜੀ ਕੀ ਮੁੱਲ ਇਹਦਾ? ਹਾਂ ਹਾਂ,
ਮੁੱਲ ਕਰੀਏ ਜੋ ਮਰਜੀ, ਮੁੱਲ 95 90 ਚ ਦੋ ਛੱਡ ਦਈਏ, 88,000 ਦੀ।
ਚਲੋ 85 ਦੇ ਦੇ ਦਾਂਗੇ 85।
85 ਦੀ।
ਪਰ ਜਿਹੜਾ ਇਹ ਰੇਟ ਆ ਨਾ ਨਹੀਂ ਕਿਤੇ ਮਿਲਣਾ।
ਲਓ ਜੀ, ਭੋਲਾ ਕਹਿੰਦਾ 85,000 ਦੀ। ਹਾਂ ਨਾ ਜੀ। ਓਕੇ ਜੀ,
ਤੇ ਵੀਰ ਮੇਰਾ ਫੋਨ ਉਹ ਵੀਰ ਕਰਨ ਜਿੰਨਾ ਮਈਆਂ ਲੈਣੀਆਂ ਆ,
ਠੀਕ ਹੈ,
ਰੇਟ ਬਿਲਕੁਲ ਜਾਇਜ਼ ਹੀ ਪਾਈ ਜੀ।
ਪਹਿਲੇ ਪਹਿਲੇ ਫੋਨ ਰੇਟ ਜਾਇਜ਼ ਪਾਇਆ।
ਠੀਕ ਹੈ। ਚਲੋ ਜੀ, ਖੋਲੋ ਜੀ।
ਗਾੜੀ ਆ ਗਈ ਮੈਂ ਵੀਰ ਨੀਲੀ ਦੀ ਮਹੀਂ, ਵੇਖ ਮਹੀਂ ਆਹ ਮਹੀਂ ਦੇ ਨਸਲ ਵੇਖਿਓ ਕੀ
ਠੀਕ, ਵੇਖ ਲਓ ਜੀ, ਇਹ ਸਿੰਗਾਂ ਸੁੰਗਾਂ ਦਾ ਨਾ ਜਾਇਓ, ਜਿੱਡੇ ਲੰਮੇ ਸਿੰਘ ਓਡੀ ਲੰਮੀ ਬਾਲਟੀ ਭਰਦੀ ਏ,
ਆਹ ਵੇਖੀ, ਆਹ ਵੇਖੀ ਚੀਜ਼ ਕੀ ਮਹੀਂ ਨਸਲ ਵੇਖੀ ਕੀ ਦਿਨ ਖੜਦੀ ਸੂਣ ਜਾਂ 8,
ਓਨੀ ਲੰਮੀ ਬਾਲਟੀ ਭਰਨੀ ਨੇ। ਠੀਕ ਜੀ,
ਪਰ ਮਹੀਂ ਧੁੱਕੀ ਮਿਲ ਦੂਗੀ। ਇਸ ਤਰ੍ਹਾਂ ਦੀ ਮਹੀਂ ਇਹਦੀ ਪਿਛਲੀ ਵਾਰ ਵਾਲੀ ਵੀਡੀਓ ਕੋਈ ਬੰਦਾ ਮੰਗਾ ਲੇ, ਐਉਂ ਲੇਵਾ ਮਾਰਦੀ ਜਿੱਦਾਂ ਡੀਜ ਦੀ ਬੇਸ ਰੱਖੀ ਥੱਲੇ।
ਹਾਂ
ਅਜੇ 8 ਦਿਨ ਨਹੀਂ ਮਹੀਂ ਸੂੰਦੀ।
ਠੀਕ ਜੀ, ਓਕੇ ਜੀ। ਜਾਨਾ ਓ ਤੇਰਾ ਭਲਾ ਏ।
ਆ ਵੇਖ
ਛਾਲਾਂ ਮਾਰਦੀ ਐ, ਛਾਲਾਂ ਦੀ ਪਰ ਲੱਗਦੀ।
ਛਾਲਾ ਮਾਰਦੀ ਕਿ ਜਾਨ ਆ ਮਹੀਂ ਚ ਪੂਰੀ। ਆ ਵੀਰ ਬੂਥਾ ਚੰਗੀ ਤਰ੍ਹਾਂ ਦਾ ਵਿਖਾ ਦੀ, ਇਹਦਾ ਮੂੰਹ ਵਿਖਾ
ਹਾਂ, ਕੋਈ ਇਹਨੂੰ ਖੋਲਾ ਖਾ ਲੈਣਾ ਕਿਤੇ, ਕਹਦੇ ਖੋਲਾ ਖਾ ਲੈਣਾ ਨਹੀਂ ਜੇ, ਪੂਰੀ ਜਾਨ ਵਾਲੀ ਜੇ।
ਬੋਲਾ ਕੀ ਇਹ ਕਿਹੜੀ ਮਹੀਂ ਹੈ ਨਾ ਸਿਵੜਾ ਸਿੰਘ, ਦਰਿਆ ਤੋਂ ਇਤਨਾ ਜਾਊ ਪਾਣੀ ਪਾਣੀ ਕਿੰਨਾ ਮਰਜ਼ੀ ਰੋੜਨਾ ਹੋਵੇ, ਇੱਕ ਤਾਂ ਤਾਲ ਤੇ ਲੰਘ ਜੂ ਪਾਰ।
ਹਾਂਜੀ, ਹਾਂ
ਆਹੋ
ਲੰਘ ਜਾਵੇ।
ਵੇ ਅੱਖ ਵੇਖੋ ਤੁਸੀਂ ਜਰਾ,
ਆਹੋ,
ਆਖ ਵੇ ਮੈਂ ਨਹੀਂ ਜਗਦੀ ਟੇਢੇ ਕੱਟ ਦੀ ਮਹੀਂ ਵੀਰ ਲੋਕੀ ਲੱਭਦੇ ਈ।
ਇਹ ਅੱਖ ਜਗਦੀ ਐ ਡਰ ਗਈ ਓਏ।
ਚਲਾ ਆਹੀ ਆ।
ਟੇਢੇ ਕੱਟ ਦੀ ਮੈਂ ਵੀਰ ਲੱਭਦੇ ਲੋਕ।
ਸਹੀ ਗੱਲ ਜੀ। ਲਿਆਓ ਜੀ,
ਮੈਂ ਨਸਲ ਬੜੀ ਆ।
ਇਹ ਟੇਢੇ ਕੱਟ ਕੱਟ ਵਾਲੀ ਆ ਗਈ।
ਇਹ ਆ ਵੀਰ ਮਹੀਂ ਦੁਨੀਆ ਹਿਲਾਉਣ ਵਾਲੀ।
ਠੀਕ ਹੈ, ਅਜੇ ਦਿਨ ਖੜਦੇ ਆ ਤਾਂ ਲੈ ਜਾਊਗੀ।
ਆਏ 8 ਦਿਨ ਖੜਦੀ ਹੈ।
8 ਦਿਨ ਖੜਦੀ ਹੈ।
ਲੈ ਕੇ ਤੇ ਫਿਰ ਬਹਿਣ ਨਹੀਂ ਹੋਣਾ ਲੈ ਕੇ ਤੇ।
8 ਦਿਨ ਲੱਗੀ, ਪਰ ਇਹ ਮਹੀਂ ਥੱਲੇ ਰੇਤ ਪਾਉਣੀ ਪੈਣੀ ਹੈ,
ਆਹੋ।
ਹਾਂ, ਠੀਕ ਹੈ।
ਇੰਨੀ ਬਣਦੀ ਹੈ। ਜੇ ਤਾਂ ਮਹੀਂ ਵੇਗੀ ਠੀਕ ਹੈ, ਜੇ ਰਹਿ ਗਈ ਮਹੀਂ ਤੇ ਫਿਰ ਮਹੀਂ ਇਹਦਾ ਅਗਲੀ ਵੀਡੀਓ ਦੇ ਵਿੱਚ ਜਲਵਾ ਵਿਖਾ ਦਾਂਗੇ ਚੀਜ਼ ਕੀ ਬਣ।
ਹਾਂ ਹਾਂ, ਇਹਦਾ ਫਿਰ ਮੁੱਲ ਹੋਰ ਹੋਣਾ ਜੇ, ਅੱਜ ਹੋਰ ਉਦੋਂ ਹੋਰ ਹੋ ਜਾਣਾ ਜੇ।
ਪੂਰੀ ਜ਼ਬਰ ਮਹੀਂ ਆ ਵੀਰੇ।
ਚਲੋ ਜੀ, ਚਲੋ ਤੋਰੋ।
ਪੰਜ ਮਈਆਂ ਵੀਰ ਪਰਸੋਂ ਪਾਈਆਂ ਸੀ ਵੀਡੀਓ 'ਚ, ਪੰਜ ਹੀ ਮਈਆਂ ਕੱਲ੍ਹ ਵੇਚੀਆਂ ਤੇ ਉਹ ਅੱਜ ਲੈਣ ਲੱਗੀ।
ਹਾਂਜੀ, ਠੀਕ ਹੈ ਜੀ।
ਵਾਹਿਗੁਰੂ ਦੀ ਕਿਰਪਾ ਜਾਨਵਰ ਟੌਪ ਤੋਂ ਟੌਪ ਹੀ ਆਉਣੇ।
ਚਲੋ ਜੀ,
ਦੋ ਤਿੰਨ ਮਈਆਂ ਉਹ ਕਹਿੰਦੇ ਵੀ ਆਪਣੇ ਅੱਡੇ ਤੇ ਵੱਜੀਆਂ।
ਠੀਕ ਠੀਕ ਹੈ।
ਮਈਆਂ ਚੰਗੀ ਤੋਂ ਚੰਗੀ ਟੌਪ ਟੌਪ ਦੀ ਵੀਰ, ਪਰ ਜਾਇਜ਼ ਭਾਅ ਨਾਲ।
ਦੱਸੋ ਜੀ।
ਭਾਅ ਜਿਹੜਾ ਮਹੀਂ ਵੀਰ ਜੇ ਕੋਈ ਤਿਆਰ ਕਰਕੇ ਖੜੂ ਫੇਰ 75 ਦੀ ਆ, ਹੁਣ 70 ਦੀ ਆ।
ਹਾਂ, ਨਹੀਂ 65 ਦੀ।
ਹੁਣ 65 ਦੀ ਆ।
65 ਦੀ,
ਹਾਂ, ਇਹ ਗੱਲ ਕਹਿੰਦਾ ਹੁਣ 65,000 ਦੀ ਆ ਤੇ ਤਿਆਰ ਕਰਕੇ ਜਾਈਆਂ ਵੇਚੀ ਤੇ 75,000 ਦੀ ਆ।
65 ਦੀ, ਪਰ ਜਿਹੜਾ ਮਹੀਂ ਲੈ ਗਿਆ ਨਾ ਇੱਕ ਨਾ ਡੱਕੇ ਲਾ ਦੂ ਇਸ ਤਰ੍ਹਾਂ ਦੀ।
ਹਾਂ, ਠੀਕ ਜੀ, ਆਓ ਜੀ, ਬਾਹਰ ਆਓ ਜੀ।
ਬਾਹਰ ਵਾਲੇ ਨੂੰ ਖਾ ਲਈ। ਵਸ਼ੀ ਵੀਰ ਸੂਈ ਹੈ ਤਾਜੀ, ਮਗਰ ਹੀ ਵਸ਼ੀ ਆ।
ਹਾਂਜੀ, ਅੱਛੀ
ਵਸ਼ੀ ਬੜੇ ਟੌਪ ਦੀ ਪਾਈ ਮਗਰ ਬੈਠ।
ਤਾਂ ਬਾਅਦ ਖਾ ਦਿੰਦੇ ਬੱਚੇ, ਉਹ ਖਾ ਦਿੰਦੇ ਆ ਸਾਰੇ।
ਅਜੇ ਚਾਰ ਦੰਦ ਆ ਮੂੰਹ, ਪਹਿਲਣ ਵਸ਼ੀ ਸੂਈ ਆ।
ਠੀਕ ਜੀ, ਦੇਖੋ ਜੀ।
ਠੰਡੀ ਧੀਰੀ ਬਹੁਤ ਜ਼ਿਆਦਾ।
ਹਾਂਜੀ,
ਸੂਈ ਨੂੰ ਕੋਈ ਅੱਜ ਦਿਨ ਹੋ ਗਏ ਆ 5 ਤੋਂ 6 ਦਿਨ ਦੇ ਵਿੱਚ, ਤੇ 10 ਕਿਲੋ ਬੌਲਾ ਹੋਊ ਵਧੀਆ, ਜਿਹੜਾ ਚੋਣ ਵਾਲਾ ਕਹਿਣ ਨੂੰ 12 13 ਕਹਿ ਦਈਏ, 10 ਕਿਲੋ ਵਧੀਆ ਬੌਲਾ ਚੋਣ ਵਾਲਾ।
ਪਹਿਲਾਂ ਨਾ ਸੀ। ਹਾਂਜੀ,
ਪਹਿਲਣ ਵਸ਼ੀ, ਬੂਥੀ ਬਾਥੀ ਵੇਖ, ਸੋਹਣ ਪੁਣਾ ਵੇਖ ਤੇ ਮਗਰੀ ਵਸ਼ੀ ਤੇ ਠੰਡੀ ਠੰਡੀ ਬੜੀ।
ਠੀਕ ਜੀ, ਦੇਖੋ ਜੀ। ਓਕੇ ਜੀ, ਵੇਖੋ ਜੀ, ਗੱਲਬਾਤ ਕਰੋ ਜਰਾ ਤੇ ਵਧੀਆ ਪਹਿਲਣਾ ਵੱਛੀ ਆ, ਠੰਡੀ ਸੀ।
ਹੱਥ ਦਾ ਲਾ ਕੇ ਵੀਰ ਮੱਲਾ ਥਾਂ ਠੰਡੀ ਬੜੀ ਆ, ਠੰਡੀ ਵਸ਼ੀ ਫੁੱਲ ਠੰਡੀ ਆ, ਐ ਗਰਮ ਨਹੀਂ ਆ, ਪੂਰੀ ਠੰਡੀ ਆ।
ਵੇਖੋ ਜੀ। ਓਕੇ ਜੀ,
ਤੇ ਬਾਕੀ ਥਣ ਚੰਗਾ ਲੱਗਾ ਦੁੱਧ ਵਾਲੀ।
ਠੀਕ ਜੀ। ਚਲ ਤੋਰੋ ਜੀ, ਲਿਆਓ ਜੀ। ਤੇ ਵੱਛੀ ਦੇਖੋ ਪੂਰੀ ਸਾਫ ਸੁਥਰੀ ਆ ਤੇ ਬਣੀ ਬੁਣੀ ਆ, ਅਜੇ ਤਾਜ਼ੀ ਸੂਈ ਆ, ਦੁੱਧ ਹੋਰ ਵਧੀਆ ਚੱਲਣੀ ਆ।
ਦੁੱਧ ਵੀਰ 13 14 ਕਿਲੋ ਵਸ਼ੀ ਪਹਿਲਾਂ ਨਹੀਂ ਵਸ਼ੀ ਕੱਢ ਦੂਗੀ ਦੁੱਧ, ਚੰਗੀ ਸੇਵਾ ਕਰੇ 14 ਕਿਲੋ ਦੁੱਧ ਦੇਣ ਵਾਲੀ, 7 ਕਿਲੋ ਡੰਗ ਦਾ।
ਠੀਕ ਹੈ, ਤੇ ਦੱਸੋ ਬਾਈ ਕੀ ਮੁੱਲ ਫਿਰ ਇਹਦਾ?
ਡੰਗਰ ਚੰਗਾ ਹੋਵੇ, ਥੱਲੇ ਦੀ ਹੱਥ ਲਾ, ਪਿੱਛੇ ਦੀ ਲਾ, ਪੂਰੀ ਕੁਆਲਿਟੀ ਵਾਲੀ, ਇੰਨੀ ਠੰਡੀ ਆ ਕੇ ਆਵੇ ਵੇਖ ਜਿਹਨੂੰ ਕਹਿੰਦੇ
ਵੇਖੋ ਜੀ। ਠੀਕ ਜੀ,
ਚੰਗਾ ਪਹਿਲਾਂ ਮਸੀ ਠੰਡ ਠੰਡਾ ਲੱਗਾ।
ਦੱਸੋ ਬਾਈ ਜੀ ਕੀ ਮੁੱਲ?
ਆ। ਮਗਰ ਵਸ਼ੀ ਬੜੇ ਟੌਪ ਦੀ।
ਵਿਖਾਉਣੇ ਜਾਨਵਰ ਬੱਚੇ ਖਾ ਦਿੰਦੇ ਐਂਡ ਤੇ।
ਮੁੱਲ ਕਰੀਏ 45,000 ਵੈੜ ਦਾ, 40 ਦੀ ਦੇਣੀ ਆ।
ਹਾਂਜੀ,
ਚਲੋ 35 ਦੇ ਦਾਂਗੇ।
35 ਦੀ।
ਹਾਂ ਨਾ ਹੀ 35,000 ਦੀ ਵਸ਼ੀ,
ਹਾਂ ਵੇਖੋ ਜੀ, 35,000 ਦੀ ਤਾਜ਼ੀ ਸੂਈ ਵੱਛੀ, ਪਹਿਲਣ, ਨਵਾਂ ਖੂਨ ਆ ਤੇ ਵਧੀਆ ਪਲੂਣ ਵੱਛੀ ਪਲੂਣ।
ਪਹਿਲਣ ਵਸ਼ੀ 35, ਪਹਿਲਣ ਵਸ਼ੀ ਵੀਰ।
ਠੀਕ ਹੈ ਬਾਈ ਜੀ, ਓਕੇ ਜੀ।
ਹਾਂਜੀ, ਆਹ ਗਾੜੀ।
ਦੀ ਗੱਭਣ ਮੈਂ
ਹਾਂਜੀ, ਗੱਭਣ ਆ ਗਈ ਜੀ।
ਪੂਰੀ ਮਹੀਂ ਚੰਗੀ ਆ, ਕੁਆਲਿਟੀ ਵਾਲੀ ਮਹੀਂ ਆ ਤੇ ਮਹੀਂ ਦੁੱਧ ਦਿੰਦੀ ਆ 15 ਕਿਲੋ, ਪਰ ਉਹ ਮਹੀਂ ਆਪਣੇ ਕੋਲੋਂ ਗਈ ਆ।
ਠੀਕ ਹੈ, ਠੀਕ ਹੈ। ਹਾਂਜੀ,
14-15 ਕਿਲੋ ਦੁੱਧ ਮਹੀਂ ਨੇ ਕੱਢਿਆ, ਮਜੀਠੇ ਦਿੱਤੀ ਸੀ ਮਹੀਂ ਤੇ ਐਰਕਾਂ।
ਠੀਕ ਜੀ,
ਚਲੋ ਬੰਦਿਆਂ ਨੇ ਮਾਲ ਵੇਚ ਦੇਣਾ ਵਾ, ਇੱਕ ਨਾਲ ਤੋਕੜ ਲਿਆ ਕੇ ਵੇਚ ਗਈ ਹੁੰਦਾ, ਦੋ ਹੀ ਮਹੀਆਂ ਲੱਲੀਆਂ ਉਹਨਾਂ ਨੂੰ।
ਠੀਕ ਜੀ,
15 ਕਿਲੋ ਗਰੰਟੀ ਵਾਲਾ ਮਹੀਂ ਦੁੱਧ ਦਿੰਦੀ ਏ।
ਓਕੇ ਜੀ।
ਇਸ ਤਰ੍ਹਾਂ ਦੀ ਮਹੀਂ ਵੇਖ ਟੋਲ ਨੂੰ ਕਿਤਾਂ ਚੜੀ ਮਗਰ ਨੂੰ, ਅਜੇ ਦਿਨ ਅਜੇ ਵੀ ਲੈ ਜੂ 5 ਤੋਂ 4।
ਅਜੇ ਲੈ,
ਇਹ ਟੋਲ ਦਾ ਪਤਾ ਹੀ ਕੋਈ ਨਹੀਂ ਇਹਨੂੰ।
ਠੀਕ ਹੈ ਜੀ। ਇਹ ਦਿਨ ਖੜਦੀ ਹੈ ਝੋਟੀ, ਪੂਰੀ ਸਾਫ ਸੁਥਰੀ ਵਧੀਆ।
ਤੀਜਾ ਸੂਆ ਐਰਕਾਂ, ਦੂਜੇ ਕਹਿ ਕੇ ਵੇਖਦੀ ਆ ਪਰ ਨਹੀਂ, ਪਿਓਰ ਤੀਜੇ ਆ, ਦੂਜੇ ਆਪਣੇ ਕੋ ਗਈ ਆ, ਦੂਜੇ ਆਪਣੇ ਕੋ ਗਈ, ਤੀਜੇ ਸੂਏ ਆ ਐਰਕਾਂ, ਪਰ ਮਹੀਂ ਦੁੱਧ 14-15 ਕਿਲੋ ਗਰੰਟੀ ਵਾਲਾ।
ਠੀਕ ਹੈ। ਤੀਜੇ, ਸੱਚ ਦੀ ਗੱਲ ਕਰਨੀ ਵੀ ਤੀਜੇ ਸੂਏ ਯਾਰ ਤਾਂ ਤੇ ਐ ਸਰੀਰ ਸੂਰ ਐ ਕੱਸਿਆ ਵਧੀਆ।
ਬਿਲਕੁਲ ਭਾਣਾ ਜਾਇਜ਼
ਮਹੀਂ ਹੈਗੀ 1.5 ਦੀ, ਪਰ 95 ਦੀ ਦੇ ਦਾਂਗੇ,
ਹਾਂ, ਧਿਆਨ।
ਇਹਨੂੰ 90 ਹੀ ਦੇ ਦਾਂਗੇ।
ਦੇ ਦਾਂਗੇ 90।
90 ਦੀ।
90,000 ਦੀ। ਹਾਂ ਨਾ
ਲਓ ਜੀ, 90,000 ਦੀ। ਹਾਂ ਨਾ ਆ ਜੀ, ਝੋਟੀ ਪੂਰੀ ਸਾਫ ਸੁਥਰੀ ਤੇ ਵਧੀਆ।
ਦੇਖੋ ਮਹੀਂ ਵੀਰ, ਨਜ਼ਾਰੇ ਵਾਲੀ ਮਹੀਂ ਆ ਗਏ, ਗੱਲਬਾਤ ਐਵੇਂ ਆ ਮਹੀਂ।
ਠੀਕ ਹੈ ਬਾਈ ਜੀ, ਓਕੇ ਜੀ।
ਗਾੜੀ ਆ ਗਈ ਜਫਰਾਬਾਦੀ ਮਹੀਂ,
ਆ ਜੀ, ਜਫਰਾਬਾਦੀ ਆ ਗਈ ਜੀ।
2.5 ਮਹੀਨਿਆਂ ਦੀ ਗੱਭਣ ਤੇ 4 ਕਿਲੋ ਦੁੱਧ, 4 ਕਿਲੋ ਦੁੱਧ, ਢਾਈਆਂ ਦੀ ਚੈੱਕ ਪਾਸ।
ਹਾਂ, 4 ਕਿਲੋ। ਸਿੰਘ ਦੇ ਦੇ ਯਾ ਪੀਰੇ ਦੇ ਹੁੰਦੇ ਨੇ।
ਇਹ ਗੁੱਡੀ ਪਹਿਲੇ ਫੋਨ ਤੇ ਉੱਡਣ ਵਾਲੀ ਆ, ਜਾਇਜ਼ ਭਾਅ।
ਇਹ ਆਪਣੇ ਇੱਕ ਬੁੜੇ ਦਾ ਵੀਰ ਆ, ਫਾਰਮ ਉਹਦਾ ਕੋਲ ਲਈ।
ਬੜੀ ਬੜੀ ਮੈਂ ਦਾ ਸੇਵਾ ਨਹੀਂ ਕਰਦਾ ਮਾਸਾ ਵੀ,
ਠੀਕ
ਸੇਵਾ ਨਹੀਂ ਕਰਦਾ ਵਿਹਲਾ ਰਹਿੰਦਾ।
ਸੇਵਾ ਨਹੀਂ ਕਰਦਾ, ਪਰ ਮਹੀਂ ਖਾਨਦਾਨੀ ਮਹੀਂ ਆ ਵੀਰ।
ਵਿਹਲਾ ਰਹਿੰਦਾ, ਬੁੱਢੇ ਸੇ ਲਈ।
2.5 ਮਹੀਨਿਆਂ ਦੀ ਗੱਭਣ ਮਹੀਂ ਤੇ ਨਾਲ 4 ਕਿਲੋ ਦੁੱਧ ਆ।
ਹਾਂਜੀ, 4 ਦੁੱਧ ਦੇ, ਮੇਰਾ ਭਰਾ ਸੇਵਾ ਕਰੇ, ਦੁੱਧੋਂ ਵਧੂਗੀ, ਰਾਜੀ ਹੋਊਗੀ।
ਚਾਹ ਪਾਣੀ ਕਿਸੇ ਦਾ ਵਧੀਆ ਬਣਾਈ ਜਾਣਾ ਆ ਤੇ ਨਾਲੇ ਗਾਂ ਵੀ ਆਸ ਆ।
ਹਾਂ,
ਉਹਨੇ ਗਾਈਆਂ ਬੜੀਆਂ ਰੱਖੀਆਂ, ਇਹ ਬੰਦ ਹੈ ਬੂਹੇ ਤੇ ਗਾੜੀ ਕੋਈ ਉਹੀ ਚੀਜ਼ ਗਾਈ ਲੰਘਣ ਨਹੀਂ ਦਿੰਦੀ ਸੀ ਦਿਨਾਂ 'ਚ।
ਲਿਆਓ।
ਆਹੋ, ਇਸ ਤਰ੍ਹਾਂ ਦੀ ਮਹੀਂ ਆ।
ਆਹੋ
ਠੀਕ ਹੈ, ਪਰ ਬੰਦੇ ਦਾ ਨਾਂ ਨੀ ਲੈਣਾ ਭਰਾ, ਨਾਂ ਨੀ ਲੈਣਾ।
ਮੰਨਿਆ ਪਰਮੰਨਿਆ ਬੰਦਾ, ਨਾਂ ਨਹੀਂ ਲੈਣਾ,
ਬੰਦਾ ਵਧੀਆ ਆ, ਇੱਥੇ ਰੋਜ਼ ਆਉਂਦਾ ਆਪਣੇ ਕੋਲ,
ਨਾਮੀ ਨਾਮੀ ਬੰਦਾ।
ਦੁੱਧ ਤੇ ਮਹੀਂ ਉਹਦਾ ਸੱਜਰ 12-13 ਕਿਲੋ ਦਿੰਦੀ ਹੈ।
12 ਕਿਲੋ ਮਹੀਂ ਦੁੱਧ ਵੀ ਕੱਢਣ ਵਾਲੀ ਆ ਤੇ 10 ਕਿਲੋ ਵੀ ਦੇਈ ਜਾਵੇ, ਗਾਂ ਆਸ ਆ।
ਨਾਂ ਮਸ਼ਹੂਰ ਹੈ ਉਹਦਾ।
ਹੁਣ 4 ਕਿਲੋ ਦੁੱਧ ਦੇਂਦੀ ਆ।
ਹਾਂਜੀ, ਆਹੋ,
ਚਾਹ ਕਿਸੇ ਦੀ ਵਧੀਆ ਸਿਆਲ ਚ ਸੰਘਣੀ ਬਣਨੀ ਆ।
ਸੰਗਣੀ ਚਾਹ ਪਾਣੀ ਆ।
ਹੁਣ ਤਾਂ ਲੋਕੀ ਮਟਰ ਬੜੇ ਪਾਉਣ ਡੇ, ਕੀ ਆ 5-6 ਕਿਲੋ ਕਰ ਜੇ।
ਹਾਂ,
70 ਰੁਪਏ 70 ਰੁਪਏ ਦੁੱਧ ਲੱਗਣ ਵਾਲਾ
ਹਾਂ,
70 ਰੁਪਈਏ ਨਾ।
ਵਧੀਆ ਮਹੀਂ।
ਇਹਨਾਂ ਦਿਨਾਂ 'ਚ ਸੋਨਾ ਬਾਜ਼ਾਰ ਬੜਾ ਬਣ ਜਾਣਾ।
ਇਹ ਮਹੀਂ 40 ਦੀ ਦੇ ਦਈਏ,
ਝੋਟੀ ਕਾਫੀ ਬਣੀ ਜੀ। ਨਹੀਂ ਬਾਬਾ ਜੀ,
ਨਹੀਂ ਜਾਇਜ਼ 35 ਦੀ ਗਈ ਯਾਰ।
ਨਹੀਂ ਦੋ ਕਰ ਦਿੰਦੇ ਆ।
ਓਏ
ਬਾਬਾ ਜੀ, ਤੁਸੀਂ ਜ਼ਿਆਦਾ ਧੱਕਾ ਕਰ ਦਿੰਦੇ।
ਚੱਲ ਕੋਈ ਗੱਲ ਨਹੀਂ, ਜਾਣ ਛੇ ਹੋਏ ਸਾਨੂੰ
ਚਾ ਦੇ ਦੋ 35,000, 35,000।
35, ਚਲੋ ਜੀ, 35,000 ਦੀ ਲਓ ਭੋਲੇ ਦੀ।
35 ਦੀ।
ਹਾਂ ਵੇ ਬਾਬੇ, ਚਲੋ ਜੀ,
ਕੋਈ ਸਾਂਭ ਲਈ ਜਾ ਜਾ ਕੇ ਕੋਈ
ਤੋਕੜ ਗੱਭਣ ਮਹੀਂ 35,000 ਦੀ ਦੇ,
ਸਾਂਭ ਲਓ।
ਬਾਬਾ ਜੋ ਕਹਿ ਉਹ ਕਹਿ
35,000 ਦੀ ਗੱਬਣ, ਪੂਰੀ ਫੁੱਲ ਗਰੰਟੀ ਆ,
ਗੱਭਣ ਦੀ ਗਾਰੰਟੀ ਹੈ ਵੀਰ।
ਚੈੱਕ ਕਰਾ ਲੈ ਕੋਈ ਆਵੇ।
ਨਹੀਂ ਤਾਂ ਬੰਦਾ ਫੜਾਂਗੇ।
ਮੈਂ ਨਾ ਗੱਭਣ ਦੀ ਗਾਰੰਟੀ ਇੱਕ ਠੋਕ ਕੇ
ਤੇ
ਇੱਥੇ ਕੋਈ ਚੈੱਕ ਕਰਾ ਕੇ ਭਾਵੇਂ ਲੈ ਜੀ।
ਕਵਾਂਗੇ ਵੀਰ। ਐਨੂੰ ਕਰਿਓ ਕੈਮਰਾ।
ਠੀਕ ਹੈ, ਹਾਂਜੀ
1.5-1.5 ਲੱਖ ਦੀ ਵੀ ਗੱਭਣ ਮਹੀਂ ਘੱਲੀ ਆ, ਦਿਨਾਂ ਦਾ ਅੱਗਾ ਪਿਛਾ ਹੋ ਜੂ, ਇਹ ਨਹੀਂ ਖਾਲੀ ਮੈਂ ਘੱਲੀ।
ਹਾਂਜੀ, ਠੀਕ ਹੈ।
ਪਰਸੋਂ ਵੀਰ ਨੂੰ ਜਗਰਾਵੀਂ ਮਹੀਂ ਘੱਲੀ, ਤੋਕੜ ਗੱਭਣ ਮੀਣੀ।
ਆ ਪਸ਼ੂ ਬਾਈ ਕੋ ਤੇ ਲਾਈਕ ਕਮੈਂਟ ਸ਼ੇਅਰ ਯਾਰਾ ਖਿੱਚ ਕੇ ਦੱਬ ਕੇ ਤੇ ਵਧੀਆ ਯਾਰਾ ਖਿੱਚ ਕੇ ਰੱਖੋ ਕੰਮ ਨੂੰ।
ਜਾਨਵਰ ਵੀ ਟੋਪੋ ਟੋਪ ਆਉਂਦੇ ਆ, ਚੰਗੇ ਤੋਂ ਚੰਗਾ ਕੁਆਲਿਟੀ ਵਾਲੇ ਵੇਖ ਮਾਲ ਪੱਧਰ।
ਠੀਕ ਹੈ। ਤੇ ਆਹ ਜੇ ਬੱਚੇ ਇਧਰ ਵੇਖ ਲਓ ਜੀ, ਆਹ ਜੇ ਗੱਭਰੂ।
ਬੱਚਾ ਪਹਿਲੇ ਨੰਬਰ ਵਾਲੀ ਦਾ ਏ।
ਠੀਕ ਹੈ,
ਆ ਮੀਣੀ ਮਹੀਂ ਦੀ ਕੱਟੀ,
ਆਹ ਆਹ ਦੂਜੇ ਨੰਬਰ ਵਾਲੀ ਦਾ ਜੀ।
ਠੀਕ ਹੈ,
ਬੱਚੇ ਪੂਰੇ ਜ਼ਬਰ ਕੇ ਬੱਚੇ ਐ ਜਿੱਦਾਂ ਗੋਲੀ ਨਹੀਂ ਚੱਲਦੀ, ਜਿੱਦਾਂ ਫੈਲ ਨਿਕਲੂ ਇਦਾਂ ਉੱਠਣਗੇ।
ਆਹ ਤੀਜੇ ਨੰਬਰ ਵਾਲੀ ਦਾ ਏ।
ਠੀਕ ਹੈ,
ਪੂਲਾ ਏ ਨਾੜੂ ਤੇ ਬੱਚਾ ਏ।
ਠੀਕ ਹੈ,
ਬੱਚਾ ਉਹ ਨਾ ਮੇਰੀ ਮਹੀਂ ਦਾ ਪੂਛੋਂ ਫੜ ਕੇ ਠਾਉਣ ਵਾਲਾ ਬੱਚਾ
ਠੀਕ ਹੈ।
ਬੱਚੇ
ਚੰਗਾ ਹੋਵੇ।
ਤੇ ਗਾਂ ਦਾ ਵਿਖਾ ਦਈਏ।
ਭੱਜੇ ਫਿਰਦੇ। ਗਾਈ ਜਾਂ ਵਛੀ।
ਗਾਂ ਦੀ ਗ੍ਰੈਂਡੋ ਵੱਛੀ ਮਗਰ ਵੇਖੋ ਕਿੱਡੇ ਟੌਪ ਦੀ,
ਆਹ ਗਾਂ ਦੀ ਵੱਛੀ, ਵੱਛੀ ਬੜੀ ਟੌਪ ਦੀ ਪਾਈ ਹੈ। ਦੇਖੋ ਜੀ ਗਾਂ ਦੀ ਵੱਛੀ ਦੀ ਇਕੱਲੀ ਵੱਛੀ ਸਾਹਮਣੇ ਸਾਰਾ ਦੁੱਧ ਛੱਡ ਕੇ।
35,000 ਦੀ ਤੇ ਵੱਛੀ ਆ, ਗਾਂ ਤੇ ਫ੍ਰੀ ਹੋਈ ਨੀ ਨਾਲ।
ਆਹਾ ਦੇਖੋ ਜੀ ਵੱਛੀ ਟੀਕਾ ਵਧੀਆ ਲਵਾਇਆ ਹੈ।
ਇਹ ਜਰਸੀ ਦੀ ਬੂਥੀ ਲੱਗੀ
ਆਹੋ ਐਡੀ ਚੰਗੀ
ਠੀਕ ਹੈ,
ਨੀ।
ਬੜੀ ਵੱਛੀ ਚੰਗੀ ਵੱਛੀ ਨੀਲੀ,
ਸਹੀ ਹੈ। ਟੀਕਾ ਵਧੀਆ ਲਵਾਇਆ ਬਾਈ ਜੀ ਨਾਲ।
ਬਹੁਤ ਵਧੀਆ ਟੀਕਾ ਲਾਇਆ ਸੀ।
ਠੀਕ।
ਵੱਛੀ ਨੀਲੀ ਚ ਆਉਂਦੀ ਬੜੀ ਚੰਗੀ ਆ।
ਹਜ਼ਾਰ ਦੋ ਹਜ਼ਾਰ ਦੋ ਹਜ਼ਾਰ ਟੀਕਾ ਲੱਗਾ ਮੈਨੂੰ ਹੁਣ ਹਨਾ।
ਹਾਂਜੀ ਹਾਂਜੀ।
ਚਲੋ ਜੀ, ਅੱਜ ਨੰਬਰ ਬੋਲੋ ਜੀ।
ਬਾਕੀ ਵੀਰ ਜੀ ਫੋਨ ਨੰਬਰ ਆਪਣਾ ਹੈਗਾ ਆ 8427407053, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ, ਠੀਕ ਜੀ।
ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਜਿੰਨੀ ਸੰਗਤਾਂ ਨੂੰ ਪਿਆਰ ਕਰਦੀ ਆ ਤੇ ਉਹ ਤੋਂ ਵੱਧ ਮਾਲ ਲਿਆਉਂਦੇ।
ਹਾਂਜੀ, ਠੀਕ, ਖਿੱਚ ਕੇ ਰੱਖੋ ਬਾਬਾ ਜੀ ਕੰਮ ਨੂੰ ਫਿਰ।
ਜਿੰਨੇ ਭੈਣ ਭਰਾ ਦੇਸਾਂ ਵਿਦੇਸਾਂ 'ਚ ਬੈਠੇ ਆ,
ਮਹਾਰਾਜ ਦੀ ਕਿਰਪਾ ਜੀ।
ਹਾਂਜੀ, ਆਹ ਡੈ
ਭੈਣਾਂ ਭਰਾ ਜਿੰਨੇ ਵੀਰ
ਇਹ ਜੇ ਵੀਰ ਅੱਜ ਕੋ ਆਉਂਦੇ ਕੰਮ ਨਾ ਖਿੱਚਿਆ ਜਾਵੇ।
ਹਾਂ ਜੀ, ਬੈਠੇ ਬੰਦੇ ਬੈਠੇ ਆਪਣੇ।
ਸਾਰੇ ਨਾਮੀ ਬੰਦੇ ਬੈਠੇ ਆ।
ਠੀਕ ਹੈ,
ਹਾਂਜੀ, ਤੇ ਬਾਕੀ ਇਹ ਆ ਵੀ ਵੀਰ ਜੀ ਮਾਲ ਝੋਟੀ ਤੋਂ ਝੋਟੀ ਦਾ ਸਾਫ ਸੁਥਰਾ, ਤੇ ਜਾਨਵਰ ਸਾਰੇ ਟੌਪ ਤੋਂ ਟੌਪ ਦੇ ਆਉਂਦੇ ਆ ਕੁਆਲਿਟੀ ਵਾਲੇ।
ਠੀਕ ਹੈ, ਸਾਫ ਸੁਥਰਾ ਹੋਊਗਾ। ਠੀਕ ਜੀ,
ਤੇ ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।
ਠੀਕ ਹੈ ਬਾਈ ਜੀ, ਠੀਕ।
ਇਹ ਨਹੀਂ ਵੀ ਜਿਹੜੀ ਮੈਂ ਵੀਡੀਓ 'ਚ ਪਾਉਣੀ ਆ ਉਹੋ ਹੀ ਆ, ਹਰ ਵਕਤ 5-4 5-4 ਜਾਨਵਰ ਆਪਣੇ ਕੋਲ ਹੁੰਦੇ ਹੀ ਹੁੰਦੇ।
ਬਸ ਸੇਵਾ ਕਰਾਂਗੇ ਖਿੱਚ ਕੇ, ਵੰਡ ਵੰਡ ਯਾਰ ਖਿੱਚ ਕੇ ਰੱਖਿਓ, ਕਾੜੇ ਕੂੜੇ ਦੇ ਕੇ।
ਮੈਂ ਨਾ ਵੀ ਵੀਰ ਜਿਹਨੇ ਮੇਰੇ ਕੋਲ ਮਹੀਂ ਲੈਣੀ ਆ ਨਾ, ਮੈਂ ਇਹ ਗੱਲ ਕਹਿੰਦਾ ਵੀ ਅਸੀਂ ਇਹ ਨਹੀਂ ਜਿਹੜੀ ਮਹੀਂ 4-5 ਦਿਨ ਰਹਿ ਗਈ ਆ ਉਹ ਵੰਡ ਖੁੱਲਾ ਖਾ ਕੇ ਜਾਂਦੀ ਜੀ, ਉਹ ਇਹ ਨਹੀਂ ਵੀ ਇੱਥੋਂ ਭੁੱਖੀ ਜਾਊਗੀ।
ਹਾਂ, ਠੀਕ ਜੀ, ਠੀਕ ਹੈ ਬਾਈ ਜੀ, ਚਲੋ ਠੀਕ, ਠੀਕ ਹੈ ਬਾਈ, ਧੰਨਵਾਦ।
ਸੇਵਾ ਫੁੱਲ ਕਰੋ ਡੰਗਰ ਦੀ, ਪਰ ਆਪਣਾ ਮੁੱਲ ਮੋੜੂ। ਹਾਂਜੀ, ਸਤਿ ਸ਼੍ਰੀ ਅਕਾਲ।